ਹੈ ਨਹੀਂ ਕੁਝ ਵੀ ਸਾਡਾ। ਸਾਡਾ ਕੋਈ ਸਾਡੇ ਵੀਰ ਨੇ ਜੀਣਾ ਹੀ ਅਜੇ, ਸਾਡੇ ਵੀਰ ਨੇ ਜੀਣਾ ਹੀ ਅਜੇ।
ਇਹ ਭੈਣ ਆਪਣੇ ਭਰਾ ਦੀ ਬੇਰਹਿਮ ਮੌਤ ਤੇ ਰੋ ਰਹੀ ਹੈ। Nihang singh ਨੇ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਮਲਕੀਤ ਸਿੰਘ ਮਾਪਿਆਂ ਦਾ ਇਕਲੌਤਾ ਬੇਟਾ ਸੀ, ਘਰ 'ਚ ਇਕੱਲਾ ਸੀ। ਵੀਰਵਾਰ ਸਵੇਰੇ ਜਦ ਪਰਿਵਾਰ ਨੇ ਵੇਖਿਆ ਤਾਂ ਪੁੱਤ ਦੀ ਲਾਸ਼ ਮਿਲੀ। ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦਾ ਇਹ ਮਾਮਲਾ ਹੈ।
ਰਾਤ ਦੀ ਮੁੰਡੇ ਨਾਲ ਵਾਰਦਾਤ ਕਰਤੀ। ਇਹਨਾਂ ਦੇ ਬੈਕ ਸਾਈਡ ਹੀ ਮੁੰਡਾ ਰਹਿੰਦਾ ਵਾ, ਉਹਦਾ ਨਾਂ ਕੀ ਨਾਂ ਸੁਖਦੇਵ ਸਿੰਘ, ਤੇ ਬੈਕ ਸਾਈਡ ਤੇ ਆ ਤੇ ਉਹ ਬਹੁਤ ਜਣਿਆਂ ਨੂੰ ਉੱਥੇ ਧਮਕੀਆਂ ਧਮਕੀਆਂ ਲਾਉਂਦਾ ਪਿੰਡ 'ਚ। ਬਹੁਤ ਵਾਰਦਾਤ ਪਿੰਡ 'ਚ ਕੀਤਾ। ਪਿੰਡ ਵਾਲੇ ਖੁਦ ਕਹਿਣ ਡਏ ਆ ਵੀ ਆਪਾਂ ਇਹਨੂੰ ਪਿੰਡੋਂ ਬਾਹਰ ਕੱਢਣਾ ਵਾ। ਆਖੇ ਤੋਂ ਪਿੰਡ ਵਾਲਿਆਂ ਦਾ ਫੇਰ ਬਿਆਨ ਲਾ ਲਓ। ਇੱਧਰ ਉਹ ਮਾਤਾ ਬਿਆਨ ਦਿਓ।
ਮੁੰਡਾ ਕੌਣ ਹੈ ਜੀ? ਕੀ ਕੀ ਕਾਰਨ ਕੀ?
ਮੁੰਡਾ ਮੇਰਾ ਸਾਲਾ। ਕਾਰਨ ਇਹ ਹੀ ਸਰ ਵੀ ਉਹਨਾਂ ਨੇ ਆਪਣੇ ਮਾਂ ਪਿਓ ਨੂੰ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲ ਗਈ ਤੇ ਉਹ ਆਪਣੇ ਮਤਲਬ ਲੈਣ ਚੱਲ ਗਈ ਮੰਮਾ ਨੂੰ, ਫਾਦਰ ਮਦਰ ਮੇਰੀ ਵੀ ਆ ਗੁੜੀਆ ਕੋ ਚੱਲ ਜਾਣੀ, ਲੈ ਕੇ ਆਉਣੀ ਗੁੜੀਆ, ਮਗਰ ਉਹਨੇ ਵਾਰਦਾਤ ਕਰ ਦਿੱਤੀ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਮਾਂ ਕੋਈ 12 12:30 ਵਜੇ ਦਾ ਸਮਾਂ ਹੈਗਾ ਜੀ।
ਅੱਜ ਜੀ ਇੱਕ ਕਤਲ ਹੋਇਆ, ਜੋ ਵੀ ਬਹੁਤ ਮੰਦਭਾਗੀ ਗੱਲ ਆ, ਹੋਣਾ ਨਹੀਂ ਚਾਹੀਦਾ। ਘਰ 'ਚ ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਰੰਜਿਸ਼ ਹੁੰਦੀ ਆ, ਮਾੜੀ ਮੋਟੀ ਲੜਾਈਆਂ ਝਗੜੇ, ਰਾਜੀਨਾਮੇ ਬੜੀ ਵਾਰ ਕਰਵਾਇਆ ਸੀ ਇਹਦਾ ਸੁਖਦੇਵ ਸਿੰਘ nihang singh ਨੂੰ ਬੜੀ ਵਾਰ ਸਮਝਾਇਆ ਸੀ ਆਪਾਂ ਵੀ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਗਲਤੀ ਵੀ ਨਾ ਕਰਿਓ, ਜੋ ਵੀ ਹੈਗਾ, ਜੋ ਵੀ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ, ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਇੱਦਾਂ ਇਕੱਲਾ ਇਕੱਲਾ ਬੱਚਾ ਸੀ ਉਹਨਾਂ ਦਾ ਤੇ ਅਸੀਂ ਤੇ ਬਹੁਤ ਦੁਖਦਾਈ ਘਟਨਾ, ਸਵੇਰੇ ਸਾਨੂੰ ਪਤਾ ਲੱਗਾ, ਹੁਣ ਤੇ ਮੌਕੇ ਤੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼?
ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿੱਛੇ ਮਾੜੀ ਮੋਟੀ, ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ, ਛੋਟਾ ਬੱਚਾ ਸੀ ਇਹ, ਹਾਈਟ ਛੋਟੀ ਸੀ ਇਹਦੀ, ਕੋਈ ਰੰਜਿਸ਼ ਨਹੀਂ। ਬੜੀ ਵਾਰ ਸਮਝਾਇਆ ਸੀ nihang singh ਨੂੰ ਇਹ ਕੰਮ ਨਹੀਂ ਕਰਨਾ, ਪਰ ਹੁਣ ਕੀ ਪਤਾ ਉਹਦੇ ਕੀ ਮਨ 'ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ?
ਨਹੀਂ, ਨਾਲ ਨਹੀਂ ਰਹਿੰਦਾ, ਆਪਣਾ ਵੀ ਕੰਮਕਾਰ ਕਰਦਾ ਸੀ, ਦਿਹਾੜੀ ਡੱਪਾ ਕਰਦਾ ਸੀ। ਕੋਈ ਰਿਸ਼ਤਾ ਕੋਈ ਵੀ ਨਹੀਂ, ਰਿਸ਼ਤਾ ਆਪਸੇ ਸਰੀਕਾ ਬਰਾਦਰੀ ਕੋਈ ਨਹੀਂ, ਉੱਦਾਂ ਹੀ ਪਿੰਡ 'ਚ ਹੀ ਰਹਿੰਦੇ ਇਕੱਠੇ ਬਸ।
ਆਪਸ 'ਚ ਇਹਨਾਂ ਦਾ ਰਿਸ਼ਤਾ ਕੀ ਸੀ?
ਅਸੀਂ ਮੌਕੇ ਤੇ ਪਹੁੰਚੇ ਹਾਂ, ਆਂਢੋ ਗੁਆਂਢੋਂ ਪਤਾ ਕੀਤਾ ਵਾ, ਕਹਿੰਦੇ ਵੀ ਇਹਨਾਂ ਦੀ ਪਹਿਲਾਂ ਰੰਜਿਸ਼ਬਾਜੀ ਚੱਲਦੀ ਸੀਗੀ, ਇੱਕ ਨਾ ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਤੇ ਅੱਜ ਇਹ ਮਲਕੀਤ ਸਿੰਘ ਦਾ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਆਣ ਕੇ ਰਾਤ ਮਾਰ ਕਟਾਈ ਕੀਤੀ ਆ ਤੇ ਮਾਰ ਕਟਾਈ ਦੌਰਾਨ ਦੀ ਮੌਤ ਹੋ ਗਈ।
ਹੁਣ ਤੱਕ ਇਸ ਨੂੰ ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਹੈ। ਫਿਲਹਾਲ ਪਰਿਵਾਰ ਤੇ ਪਿੰਡ ਵਾਲਿਆਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਪੁਲਿਸ ਜਾਂਚ ਦਾ ਭਰੋਸਾ ਦੇ ਰਹੀ ਹੈ। ਅੰਮ੍ਰਿਤਸਰ ਤੋਂ Punjab Tak ਦੇ ਲਈ ਇੱਕ ਖਬਰ ਭੇਜੀ ਹੈ ਅਮਿਤ ਸ਼ਰਮਾ ਨੇ।